ਪਰ ਕੀ ਤੁਸੀਂ ਜਾਣਦੇ ਹੋ ਪਾਤਸ਼ਾਹ ਨੇ ਬਾਜ਼ ਹੀ ਕਿਉਂ ਚੁਣਿਆ, ਕੋਈ ਹੋਰ ਪੰਛੀ ਕਿਉਂ ਨਹੀਂ? ਜੇ ਨਹੀਂ ਤਾਂ ਅਸੀਂ ਤੁਹਾਨੂੰ ਦੱਸਦੇ ਹਾਂ। ਅਸਲ 'ਚ ਸਾਹਿਬ ਪਾਤਸ਼ਾਹ ਜੋ ਵੀ ਕਰਦੇ ਸੀ, ਉਸ ਦੇ ਪਿੱਛੇ ਸਿੱਖਾਂ ਲਈ ਕੋਈ ਨਾ ਕੋਈ ਸੰਦੇਸ਼ ਜ਼ਰੂਰ ਹੁੰਦਾ ਸੀ ਅਤੇ ਬਾਜ਼ ਰੱਖਣ ਦਾ ਕਾਰਨ ਸੀ ਬਾਜ਼ ਦੇ ਗੁਣ। ਪਹਿਲਾ ਗੁਣ, ਬਾਜ਼ ਦੀ ਫਿਤਰਤ 'ਚ ਗੁਲਾਮੀ ਨਹੀਂ ਹੁੰਦੀ। ਬਾਜ਼ ਨੂੰ ਕਦੇ ਗੁਲਾਮ ਨਹੀਂ ਰੱਖ ਸਕਦੇ, ਕਿਉਂਕਿ ਬਾਜ਼ ਜਾਂ ਤਾਂ ਪਿੰਜਰਾ ਤੋੜ ਦੇਵੇਗਾ ਜਾਂ ਮਰ ਜਾਵੇਗਾ। ਦੂਜਾ ਗੁਣ, ਬਾਜ਼ ਕਦੇ ਕਿਸੇ ਹੋਰ ਦਾ ਕੀਤਾ ਹੋਇਆ ਸ਼ਿਕਾਰ ਨਹੀਂ ਖਾਂਦਾ। ਤੀਜਾ ਗੁਣ, ਬਾਜ਼ ਬਹੁਤ ਉਚਾਈ ਤੇ ਉੱਡਦਾ ਹੈ, ਪਰ ਇੰਨਾ ਉੱਚੀ ਉੱਡਣ ਦੇ ਬਾਵਜੂਦ ਉਸ ਦੀ ਤੇਜ਼ ਨਜ਼ਰ ਜ਼ਮੀਨ ਤੇ ਹੁੰਦੀ ਹੈ। ਚੌਥਾ ਗੁਣ, ਬਾਜ਼ ਕਦੇ ਆਪਣੇ ਰਹਿੰਦਿਆਂ ਸਾਹਾਂ ਤੱਕ ਆਲਸੀ ਨਹੀਂ ਹੁੰਦਾ, ਹਮੇਸ਼ਾ ਚੁਸਤ ਰਹਿੰਦਾ ਹੈ। ਪੰਜਵਾਂ ਗੁਣ, ਬਾਜ਼ ਕਦੇ ਹੋਰਾਂ ਪੰਛੀਆਂ ਵਾਂਗ ਹਵਾ ਦੇ ਬਹਾਅ 'ਚ ਨਹੀਂ ਉੱਡਦਾ, ਬਲਕਿ ਹਵਾ ਦੇ ਉਲਟ ਦਿਸ਼ਾ 'ਚ ਉਡਾਨ ਭਰਦਾ ਹੈ। ਛੇਵਾਂ ਗੁਣ, ਬਾਜ਼ ਕਦੇ ਆਪਣਾ ਘਰ ਜਾਂ ਕਹਿ ਲਓ ਘੋਂਸਲਾ ਨਹੀਂ ਬਣਾਉਂਦਾ।